ਬਾਕੀ ਜਿਹੜੇ ਬੰਦੇ ਕਹਿੰਦੇ ਆ Uber Eats ਤੋਂ ਪੈਸੇ ਨਹੀਂ ਬਣਦੇ, ਤੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ Uber Eats ਤੋਂ ਹੀ ਪੈਸੇ ਬਣਾ ਕੇ ਦਿਖਾਊਂਗਾ ਵੀ Uber Eats ਤੋਂ ਕਿੰਨੇ ਪੈਸੇ ਬਣਦੇ ਆ।
ਕਈ ਲੋਕੀ ਇਹ ਚੀਜ਼ ਵੱਲ ਦੇਖਦੇ ਹੀ ਨਹੀਂ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਬਾਰੇ Knowledge ਨਹੀਂ ਹੈਗੀ, ਧਿਆਨ ਨਹੀਂ ਦਿੰਦੇ। ਤੇ ਇਹ ਜੇ ਤੁਸੀਂ ਇਹਨੂੰ ਫੋਲੋ ਕਰੋਗੇ, ਫਿਰ 150 200 ਡਾਲਰ ਤੇ ਤੁਹਾਡਾ ਕਿਤੇ ਨਹੀਂ ਗਿਆ।
ਉਹ ਬਾਈ ਬਲੇਕ ਮਾਰ ਦੇ। ਜੇ ਆਹ ਬਲੌਗ ਤੋਂ ਬਾਅਦ ਮੇਰਾ ਕੋਈ ਹਫਤਾ 10 ਦਿਨ ਬਲੌਗ ਨਾ ਆਇਆ ਤੇ ਤੁਸੀਂ ਸਮਝ ਜਿਓ ਵੀ ਰੈਸਟ ਇਨ ਪੀਸ।
तुझे डराना था।
ਗੱਡੀ ਦੇ ਕੋਲ ਜਾ ਕੇ ਵੀ ਨਹੀਂ ਬ੍ਰੇਕ ਮਾਰ ਰਿਹਾ। ਪਰ ਜੇ ਤੁਸੀਂ ਰੋਜ਼ ਉਹ ਕੰਮ ਕਰ ਰਹੇ, ਤੁਹਾਡੀ Uber ID ਬੰਦ ਹੋਣੀ ਹੀ ਹੋਣੀ ਆ। Uber ਵਾਲਿਆਂ ਦਾ ਇੱਕ ਰੂਲ ਆ, ਇਸ ਚੱਕਰ ਦੇ ਵਿੱਚ ਪਰਮਾਨੈਂਟ ਆਈਡੀ ਬੰਦ ਹੁੰਦੀ ਹੈ।
You know you're my way calling. Girl, let me provide you freak your love when things start slowing down. I know you got me, baby.
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? Welcome back ਆ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ, ਜਿਹਦਾ ਨਾਮ ਹੈ
STYLISH Singh.
STYLISH Singh. ਹੋਰ ਸੁਣਾਓ ਸਾਰੇ ਜਾਣੇ, ਕੀ ਹਾਲ ਚਾਲ ਆ? ਸ਼ਮੀਰ ਨੂੰ ਦੇਖ ਕੇ I hope ਤੁਹਾਨੂੰ ਖੁਸ਼ੀ ਨਾ ਹੋਈ ਹੋਊਗੀ।
खुशी हुई जी, डिमांड की वजह से मैं वापस आ गया। बहुत लोगों ने किया था कि आ जाओ वापस व्लॉग्स में, व्लॉग्स और बनाओ। मैंने कहा चलो यार बना लेते हैं, फैंस को खुश करना।
ਇਹੀ ਕਹਿ ਰਿਹਾ, ਬਹੁਤ ਲੋਕਾਂ ਨੇ ਕਿਹਾ, ਬਹੁਤ ਲੋਕਾਂ ਨੇ ਕਿਹਾ, ਮੈਨੂੰ ਪਤਾ ਨਹੀਂ ਲੋਕ ਕਿੱਧਰ ਕਹੀ ਜਾਂਦੇ ਆ।
तो व्लॉग में आके मज़ा आ जाता है फैंस को।
ਬਾਕੀ I hope ਤੁਹਾਨੂੰ ਅੱਜ ਦਾ ਬਲੌਗ ਪਸੰਦ ਆਊਗਾ। ਜਿਹੜਾ ਸਾਡਾ ਅੱਜ ਦਾ ਟੌਪਿਕ ਆ, ਤੁਸੀਂ ਸੋਚਦੇ ਹੋਣੇ ਵੀ ਅੱਜ ਦਾ ਟੌਪਿਕ ਕੀ ਹੋ ਸਕਦਾ ਹਨ। ਇਹ ਟੌਪਿਕ ਬਹੁਤ ਜ਼ਿਆਦਾ ਡਿਮਾਂਡ ਤੇ ਆ ਤੇ ਅੱਗੇ ਦੀ ਡਿਟੇਲ ਤੁਹਾਨੂੰ ਸ਼ਮੀਰ ਦਊਗਾ।
तो मैं आज ये व्लॉग हम लोग बना रहे हैं Uber Eats।
ਚਲੋ ਬਹੁਤ ਦੇ ਦੀ, ਬਹੁਤ ਦੇ ਦੀ ਅਪਡੇਟ।
हाँ तो तुझे Uber Eats के बारे में एक मैसेज आया, <laughs> उसको रिक्वेस्ट बड़े लोगों का।
ਹਾਂ ਚਲੋ ਬਸ ਬਸ। ਪਹਿਲਾਂ ਮੈਨੂੰ ਮੈਸੇਜ ਆਇਆ ਇੱਕ ਭੈਣ ਦਾ, ਉਹ ਕਹਿੰਦੀ ਵੀਰੇ Uber ਤੇ ਕਿੰਨੇ ਪੈਸੇ ਬਣਦੇ ਆ, Uber Eats ਤੇ Uber Eats ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ? ਉਹਨੂੰ ਮੈਂ ਜਵਾਬ ਦੇ ਦਿੱਤਾ ਹਨਾ। ਉਸ ਤੋਂ ਬਾਅਦ ਆਪਣੇ ਇੱਕ ਬਾਈ ਦਾ ਵੀ ਮੈਸੇਜ ਆਇਆ ਵੀ ਮੈਂ ਗੱਡੀ ਲੈਣ ਦਾ ਪਲਾਨ ਕਰ ਰਿਹਾ, ਵੀ ਕਿੱਦਾਂ Uber ਦਾ ਹਨਾ, ਵੀ Uber Eats ਸ਼ੁਰੂ ਕੀਤੀ ਜਾਵੇ ਕਿ ਨਾ ਕੀਤੀ ਜਾਵੇ ਕਿੱਦਾਂ। ਮੈਂ ਕਿਹਾ ਟੌਪਿਕ ਬੜਾ ਡਿਮਾਂਡ 'ਚ ਆ, ਸਾਰੇ ਪੁੱਛ ਰਹੇ ਆ, ਤਾਂ ਕਿਉਂ ਨਾ ਇਸ ਬਾਰੇ ਬਲੌਗ ਬਣਾ ਦਿੱਤਾ ਜਾਵੇ।
हाँ सही गल है, वो बड़े डिमांड में आजकल है ये।
ਤੇ ਅੱਜ ਦਾ ਸਾਡਾ ਬਲੌਗ ਫਿਰ Uber ਦੇ ਰਿਲੇਟਡ ਹੀ ਹੋਊਗਾ ਵੀ Uber ਤੇ ਕਿੰਨੇ ਕੁ ਪੈਸੇ ਬਣਦੇ ਆ।
जो बंदा नया आ रहा है कितने बन सकते हैं, लाइक तुम्हें लगता है घर वर चल सकता है अगर मेन जॉब के हिसाब से करें?
ਹਾਂ ਯਾਰ, ਜੇ ਇਹਨੂੰ ਤੁਸੀਂ ਫੁੱਲ ਟਾਈਮ ਜੋਬ ਵੀ ਦੇਖਦੇ ਆ, ਮੇਰੇ ਹਿਸਾਬ ਨਾਲ ਤੁਸੀਂ ਸੌਖਾ ਆਪਣਾ ਰੈਂਟ ਵੀ ਭਰ ਸਕਦੇ ਇਹਦੇ ਤੋਂ, ਆਪਣਾ ਗਰੋਸਰੀ ਮਤਲਬ ਖਰਚਾ ਪਾਣੀ ਆਪਣਾ ਚਲਾ ਸਕਦੇ ਆ Uber Eats। ਕਿਉਂਕਿ ਮੈਂ ਜਦੋਂ ਸਟਾਰਟਿੰਗ ਦੇ ਵਿੱਚ ਆਇਆ, ਮੈਂ Uber Eats ਹੀ ਕੀਤੀ ਹੈ। ਤੇ ਜੇ ਬੰਦਾ ਡਟ ਕੇ ਵੀ ਲਾਵੇ, ਬਾਕੀ ਆਰਡਰਸ ਤੇ ਵੀ ਡਿਪੈਂਡ ਕਰਦਾ ਵੀ ਤੁਹਾਨੂੰ ਕਿੱਦਾਂ ਦੇ ਆਰਡਰ ਵਗੈਰਾ ਆ ਰਹੇ ਆ। ਬਾਕੀ ਇਹ ਡਿਪੈਂਡ ਕਰਦਾ ਵੀ ਤੁਸੀਂ ਕਿਹੜੀ ਜਗ੍ਹਾ ਤੇ ਆ, ਉਹ ਕਿੰਨੀ ਬਿਜ਼ੀ ਆ। ਮੈਂ 150-150 ਡਾਲਰ ਵੀ ਬਣਾਇਆ Uber Eats ਤੇ, ਉਹ ਵੀ ਪੂਰਾ ਦਿਨ ਲਾ ਕੇ ਨਹੀਂ।
बेहतर कौन सा लगता है कि अगर बंदा पहले आए कौन सा करे, Uber Eats करे या Uber पैसे?
ਇਹ ਡਿਪੈਂਡ ਕਰਦਾ ਨਾ ਤੇਰੇ ਬਜਟ ਤੇ।
ਜੇ ਤੇਰੇ ਤੋਂ ਬਜਟ ਹੈਗਾ, ਤੂੰ ਵਧੀਆ ਗੱਡੀ ਲੈ ਲਾ, Uber ਰਾਈਡਸ ਵਧੀਆ ਆ। ਗੱਡੀ ਹੈਗੀ, ਸਾਰਾ ਦਿਨ ਬਹਿ ਕੇ ਡਰਾਈਵ ਹੀ ਕਰਨਾ ਤੂੰ। ਹੁਣ ਜਿੱਦਾਂ ਤੇਰੇ ਕੋਲ ਪੈਸੇ ਘੱਟ ਆ, ਹੁਣ ਸਟਾਰਟਿੰਗ ਦੇ ਵਿੱਚ ਤੂੰ ਇੰਨਾ ਇਨਵੈਸਟ ਵੀ ਨਹੀਂ ਕਰਨਾ ਚਾਹੁੰਦਾ, ਆ ਕੇ ਕੋਈ ਛੋਟੀ ਮੋਟੀ ਗੱਡੀ ਲੈ ਲਾ, 2-3 ਹਜ਼ਾਰ ਤੱਕ ਗੱਡੀ ਮਿਲ ਜਾਂਦੀ ਹੈ। Uber Eats ਆਪਣੀ ਸਟਾਰਟ ਕਰ ਦੇ ਤੇ ਆਪਣਾ ਖਰਚਾ ਪਾਣੀ ਤੋਰ।
ना, फिर उसके बाद रिकमेंडेड ना।
ਉਸ ਤੋਂ ਬਾਅਦ ਜਿਹੜੀ ਗੱਡੀ ਲੈਣੀ ਤੂੰ ਲੈ ਲਾ। ਤੇ ਸ਼ਮੀਰ ਨੇ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਗੱਡੀ ਲੈਣੀ ਆ, Uber Eats start ਕਰਨੀ ਆ। ਸ਼ਮੀਰ ਕਹਿ ਰਿਹਾ ਕਿ ਮੈਂ ਵੀ ਦੇਖਣਾ ਚਾਹੁੰਦਾ ਵੀ ਕੀ ਹਿਸਾਬ ਕਿਤਾਬ ਆ। ਤੇ ਫਿਰ ਮੈਂ ਸ਼ਮੀਰ ਨੂੰ ਚੱਕਿਆ, ਨਹੀਂ ਮਤਲਬ ਚੱਕਿਆ ਨਹੀਂ, ਇਹ ਤਾਂ ਥੋੜਾ ਜ਼ਿਆਦਾ ਹੋ ਗਿਆ, ਮਤਲਬ ਇਹਨੂੰ ਮੈਂ ਇਨਵਾਈਟ ਕੀਤਾ ਵੀ ਆ ਜਾ, ਤੇ ਇਹ ਫੇਰ ਆ ਗਿਆ। ਹੁਣ 1 ਵਜਾ ਆ ਤੇ 1 ਵਜੇ ਅਸੀਂ ਬਲੌਗ ਸ਼ੁਰੂ ਕਰਨ ਲੱਗੇ ਆ।
ਅਸੀਂ ਕਰ ਲੈਂਦੇ ਆ ਆਪਣੀ Uber ਔਨ। ਹੁਣ ਅਸੀਂ ਹੋ ਗਏ ਆਨਲਾਈਨ। ਪਹਿਲਾ ਸਾਨੂੰ ਜਿਹੜਾ ਡਿਲੀਵਰੀ ਆਰਡਰ ਆ ਗਿਆ ਆ 28 ਮਿੰਟ 21 ਕਿਲੋਮੀਟਰ ਦੇ ਵਿੱਚ $7। ਇਹ ਅਸੀਂ ਹੁਣ ਚੱਕ ਲੈਨੇ ਆ ਕਿ ਰਹਿਣ ਦਈਏ?
ਚੱਕ ਲੈਂਦੇ ਆ।
ਚੱਕ ਲੈਨੇ ਆ। ਅਸੀਂ ਹੁਣ ਚੱਕ ਲਿਆ ਆਰਡਰ, ਠੀਕ ਆ। ਇਦਾਂ ਤੁਸੀਂ ਐਕਸੈਪਟ ਕਰ ਲੈਣਾ ਤੇ ਇਹਨਾਂ ਨੇ ਤੁਹਾਨੂੰ ਸਾਰਾ ਦਿਖਾ ਦੇਣਾ। ਇੱਥੇ 4 ਮਿੰਟ ਦੀ ਦੂਰੀ ਤੇ ਰੈਸਟੋਰੈਂਟ ਆ, 2 ਕਿਲੋਮੀਟਰ ਆ, ਠੀਕ ਆ। ਤੇ ਉਸ ਤੋਂ ਬਾਅਦ ਤੁਸੀਂ ਇੱਥੇ ਡਿਟੇਲ ਕੱਢ ਲੈਣੀ ਹੈ ਉੱਪਰ ਨੂੰ ਕਰਕੇ। ਬੂਸਟਰ ਯੂਜ਼ ਹੈਗਾ ਆ ਕੰਟਰੀ ਵਿਲੇਜ ਦੇ ਵਿੱਚ ਤੇ ਆਹ ਤੁਹਾਡੇ ਕਸਟਮਰ ਦਾ ਨਾਮ ਆ।
ਮੈਪ ਦੇਖਦੇ ਦੇਖਦੇ ਅਸੀਂ ਜਾ ਰਹੇ ਆ।
Let's suppose ये अगर ट्रिप होए और अगर बंदे ने कैंसिल कर दिया, फिर तुमसे पैसे जाते हैं या वो बंदा देगा?
ਮਤਲਬ ਮੇਰੇ ਕੋਲ ਟ੍ਰਿਪ ਆਇਆ, ਕਿਸੇ ਨੇ ਕੈਂਸਲ ਕਰ ਦਿੱਤਾ ਤੇ ਨਹੀਂ, ਜੇ ਮੇਰੇ ਕੋਲ ਟ੍ਰਿਪ ਆਇਆ, ਕਿਸੇ ਬੰਦੇ ਨੇ ਕੈਂਸਲ ਕਰ ਦਿੱਤਾ, ਮੇਰਾ ਤਾਂ ਵਿੱਚ ਕੋਈ ਰੌਲਾ ਨਹੀਂ ਹੈਗਾ ਕਿਉਂਕਿ ਉਹ ਬੰਦੇ ਨੇ ਕੈਂਸਲ ਕਰ ਦਿੱਤਾ। ਪਰ ਇਦਾਂ ਕਈ ਵਾਰ ਹੋ ਜਾਂਦੀ ਆ ਜ਼ਰੂਰ, ਜਿੱਦਾਂ ਹੁਣ ਤੂੰ ਕਿਸੇ ਦੇ ਘਰ ਆਰਡਰ ਰੱਖ ਕੇ ਆਇਆ ਤੇ ਉਹ ਬੰਦੇ ਨੇ ਬਾਅਦ ਵਿੱਚ ਕਹਿ ਦਿੱਤਾ Uber ਵਾਲੇ ਨੂੰ ਰਿਵਿਊ ਪਾ ਕੇ ਵੀ ਮੇਰਾ ਤਾਂ ਆਰਡਰ ਰਿਸੀਵ ਹੀ ਨਹੀਂ ਹੋਇਆ, ਮੈਨੂੰ ਤੇ ਆਰਡਰ ਆਇਆ ਹੀ ਨਹੀਂ। ਉਸ ਕੇਸ ਦੇ ਵਿੱਚ ਉਹ ਬੰਦੇ ਨੂੰ ਪੈਸੇ ਵੀ ਰੀਫੰਡ ਹੋ ਜਾਂਦੇ ਆ ਤੇ ਤੇਰੀ Uber ID ਵੀ ਬੰਦ ਹੋ ਜਾਂਦੀ ਹੈ।
कोई टाइम लिमिट होता है कि कितने टाइम तक तुमने पहुंचाना होता?
ਨਹੀਂ, ਟਾਈਮ ਲਿਮਿਟ ਕੋਈ ਨਹੀਂ ਹੈਗੀ ਵੀ ਇੰਨੇ ਟਾਈਮ 'ਚ ਪਹੁੰਚਾਉਣਾ ਜਾਂ ਉਨੇ ਟਾਈਮ 'ਚ ਪਹੁੰਚਾਉਣਾ, ਪਰ ਤੂੰ ਟਰਾਈ ਕਰਨਾ ਵੀ ਜਿੰਨੀ ਛੇਤੀ ਹੋ ਸਕੇ। ਮਤਲਬ ਇਦਾਂ ਨਹੀਂ ਵੀ ਜੇ 60 ਦਾ ਲੋਨ ਆ ਤਾਂ ਤੂੰ 110 ਤੇ ਤੁਰਿਆ ਆ, ਮਤਲਬ ਪਰ ਤੂੰ ਟਰਾਈ ਕਰਨੀ ਆ ਵੀ ਜ਼ਿਆਦਾ ਟਾਈਮ ਨਾ ਵੇਸਟ ਹੋਵੇ ਆਲੇ ਦੁਆਲੇ, ਕਿਉਂਕਿ ਤੇਰੀ ਰੇਟਿੰਗ ਤੇ ਬਹੁਤ ਇਹ ਚੀਜ਼ ਡਿਪੈਂਡ ਕਰਦੀ ਆ ਵੀ ਤੈਨੂੰ ਅੱਗੇ ਕਿੰਨੇ ਆਰਡਰ ਆਉਣਗੇ। ਕਿ ਕਸਟਮਰ ਰੇਟਿੰਗ ਦਿੰਦਾ ਆ, ਕਈ ਵਾਰ ਇਦਾਂ ਹੋ ਜਾਂਦਾ ਵੀ ਬੰਦਾ ਜਾਣ ਬੁੱਝ ਕੇ ਤਾਂ ਨਹੀਂ ਕਰਦਾ, ਪਰ ਟ੍ਰੈਫਿਕ ਬਹੁਤ ਹੁੰਦੀ ਹੈ, ਪਰ ਉਹਨੇ ਤਾਂ ਰੇਟਿੰਗ ਪਾ ਦੇਣੀ ਨਾ ਕਿ ਮੈਨੂੰ ਆਰਡਰ ਲੇਟ ਮਿਲਿਆ। ਤੇ ਇਸ ਕਰਕੇ ਟਰਾਈ ਕਰਨੀ ਆ ਵੀ ਜਿੰਨੀ ਛੇਤੀ ਹੋ ਸਕੇ ਉਹਦਾ ਆਰਡਰ ਪਹੁੰਚਾ ਦਿੱਤਾ ਜਾਵੇ। ਉਹ ਵਧੀਆ ਰੇਟਿੰਗ ਦਵੇ, ਜਿੰਨੀ ਰੇਟਿੰਗ ਵਧੀਆ ਆ ਓਨੇ ਆਰਡਰ ਤੈਨੂੰ ਵੱਡੇ ਆਉਣੇ ਆ, ਓਨੇ ਤੇਰੇ ਪੈਸੇ ਵੱਧ ਬਣਨੇ ਆ।
वो लाइक यूजुअली कितने दिन लगते हैं तब तक Uber शुरू कर सकते हो Uber Eats?
ਯਾਰ, ਜਿਹੜੀ ਤੇਰੀ Uber Eats ਆ, Uber Eats ਤੇ 24 ਘੰਟਿਆਂ ਦੇ ਵਿੱਚ ਵਿੱਚ ਹੀ ਚੱਲ ਜਾਂਦੀ ਹੈ, 24 ਘੰਟੇ ਤੋਂ ਵੀ ਘੱਟ ਟਾਈਮ ਦੇ ਵਿੱਚ। ਜਿਹੜੀ ਤੇਰੀ Uber X ਆ, ਉਹ ਜ਼ਿਆਦਾ ਟਾਈਮ ਲੈਂਦੀ ਹੈ ਚੱਲਣ ਦੇ ਵਿੱਚ। ਤੇ ਰੈਸਟੋਰੈਂਟ ਚੈੱਕ ਕਰ ਲਿਆ, ਕਿਹੜਾ ਸੀ? ਬੂਸਟਰ ਸੀਗਾ ਆਹ ਵਾਲਾ ਹਨਾ।
या।
ਗੱਡੀ ਪਾਰਕ ਕਰ ਦਈਏ ਇਸ ਤੋਂ ਪਹਿਲਾਂ ਕਿ ਮਾਮੇ ਸਹੀ ਪਾਰਕਿੰਗ ਲਵਾ ਕੇ ਜਾਣ।
<laughs> सही टिकट लगा के जाना भी ਇੱਥੇ ਆ।
ਹੁਣ ਅਸੀਂ ਬਸ ਅੰਦਰੋਂ ਜਾ ਕੇ ਆਰਡਰ ਲੈ ਆਈਏ।
हाँ जी, तो लेके आगे वीरे, लेके आगे।
हाँ, लेके आ गए और दे के आना था।
<laughs>
ਦਾ 20 ਮਿੰਟ, 20 ਕਿਲੋਮੀਟਰ ਤੇ $7 ਆ।
ਹੁਣ ਅਸੀਂ ਦੋਨੇ ਜਾਣੇ ਸੋਚ ਰਹੇ ਹਾਂ ਵੀ ਇਹ ਆਰਡਰ ਨੂੰ ਕਿਉਂ ਨਾ ਕੈਂਸਲ ਕਰਕੇ ਖਾ ਲਿਆ ਜਾਵੇ। 20 ਕਿਲੋਮੀਟਰ ਤੇ 20 ਮਿੰਟ। ਸਟਾਰਟਿੰਗ ਦੇ ਵਿੱਚ ਤਾਂ ਮੈਂ ਸੋਚਿਆ ਸੀ ਕਿ ਮੈਂ ਸਾਰੇ ਆਰਡਰ ਅਜੇ ਚੱਕਣੇ ਆ। ਸ਼ਮੀਰ, ਕੈਮਰਾ ਤਾਂ ਇੱਧਰ। ਸਟਾਰਟਿੰਗ ਦੇ ਵਿੱਚ ਮੈਂ ਸੋਚਿਆ ਸੀ ਵੀ ਸਾਰੇ ਆਰਡਰ ਚੱਕਣੇ ਆ ਤੇ ਫੇਰ ਤੁਹਾਨੂੰ ਦਿਖਾਉਣਾ ਵੀ ਕਿੰਨੇ ਪੈਸੇ ਬਣਦੇ, ਕਿੰਨੇ ਨਹੀਂ ਬਣਦੇ, ਪਰ ਮੈਨੂੰ ਲੱਗਦਾ ਇਹ ਗਲਤ ਡਿਸੀਜਨ ਆ ਮੇਰਾ। 20 ਕਿਲੋਮੀਟਰ, 20 ਮਿੰਟ ਤੇ $7, Is it okay?
No, it's not worth it. इतने में गैस लग जानी है जितने में तेरी।
$7 ਦੀ ਤਾਂ ਗੈਸ ਲੱਗ ਜਾਣੀ ਹੈ।
हाँ, एग्जैक्टली।
ਇਹ ਆਰਡਰ ਚੱਕ ਲਿਆ ਹੈ ਤੇ ਸ਼ਮੀਰ ਨੂੰ ਮੈਂ ਗੱਡੀ ਫੜਾ ਦਿੱਤੀ ਆ। ਹੁਣ ਜਾਂ ਤੇ ਆਰਡਰ ਪਹੁੰਚੂਗਾ ਜਾਂ ਅਸੀਂ ਪਹੁੰਚਾਂਗੇ।
<laughs> अब मैं अच्छा ड्राइवर हूँ ब्रो, मैं कनाडा में 4 सालों से चला रहा हूँ।
तू अच्छा ड्राइवर है, ये तो तेरे को पता है ना, मुझे नहीं ना पता, इसलिए तो मेरे ਗੋਡੇ कांप रहे हैं।
<laughs>
ਆ ਮੈਪ ਦੇਖਦਾ ਨਹੀਂ ਪਿਆ, ਗੱਡੀ ਚਲਾਈ ਜਾਣ ਦਿਆ ਆ।
नहीं, मुझे एयरड्री का रास्ता आता है।
ਤੈਨੂੰ ਇਹ
ये विंडसॉन्ग में है जिधर मैं जाता हूँ हर 2 दिन बाद।
ਭਰਾਵਾ, ਤੈਨੂੰ ਏਅਰਡਰੀ ਦਾ ਰਸਤਾ ਆਉਂਦਾ, ਕਸਟਮਰ ਦੇ ਘਰ ਥੋੜੀ ਜਾਣਾ ਤੂੰ ਰੋਜ਼। ਏਅਰਡਰੀ ਜਾਣਾ।
चलो रास्ते देख लेंगे, सही है, पहुंचेंगे।
ਫੋਨ ਮੈਂ ਥੱਲੇ ਟਿਕਾ ਦਿੱਤਾ, ਉੱਥੋਂ ਲੋਕੇਸ਼ਨ ਦੇਖੀ। पहुंच जाएंगे ना? पक्की बात है?
मैं हर दिन जाता हूँ ब्रो।
मैं जीना चाहता हूँ।
मतलब डोर डैश वर्सेस स्किप और सारे बेस्ट तुम्हें सर्विस कौन सी लगती है?
ਬੈਸਟ ਦੀ ਗੱਲ ਕਰੀਏ ਨਾ ਤਿੰਨਾਂ ਦੇ ਵਿੱਚੋਂ, ਡੋਰ ਡੈਸ਼, Uber ਤੇ ਸਕਿਪ ਦੇ ਵਿੱਚੋਂ ਹਨਾ, ਵਧੀਆ ਦੀ ਗੱਲ ਕੀਤੀ ਜਾਵੇ ਤਾਂ Uber ਹੀ ਆ ਵਧੀਆ। ਤੇ ਜਿਹੜੇ ਸਕਿਪ ਵਾਲੇ ਆ ਤੇ ਡੋਰ ਡੈਸ਼ ਵਾਲੇ ਆ, ਉਹ ਤੈਨੂੰ ਦੋਨੀ ਬੈਗ ਫ੍ਰੀ ਦੇ ਦਿੰਦੇ ਆ। ਬਾਕੀ ਤੁਹਾਨੂੰ ਮੈਂ ਸਾਰਿਆਂ ਨੂੰ ਦਿਖਾ ਦਵਾਂ, ਮੈਂ ਆਹ ਵਾਲੇ ਬੈਗ ਦੀ ਗੱਲ ਕਰਦਾ ਪਿਆ। ਸਕਿਪ ਵਾਲੇ ਤੇ ਡੋਰ ਡੈਸ਼ ਵਾਲੇ ਬੈਗ ਫ੍ਰੀ ਦੇ ਦਿੰਦੇ ਆ, ਪਰ Uber ਵਾਲੇ ਤੁਹਾਨੂੰ ਠੋਕੂ ਲਾਉਂਦੇ ਆ।
<laughs> वो बैग नहीं फ्री देते, वो स्किप वाले दे देते हैं।
ਹਾਂ, ਸਕਿਪ ਵਾਲੇ ਦੇ ਦਿੰਦੇ ਆ, Uber ਵਾਲੇ ਜਿਹੜੇ ਉਹ ਤੁਹਾਨੂੰ ਬੈਗ ਨਹੀਂ ਫ੍ਰੀ ਦਿੰਦੇ, ਤੁਹਾਡੀ ਜੇਬ ਦੇ ਵਿੱਚੋਂ ਹੀ ਉਹ ਕੱਟਦੇ ਆ ਪੈਸੇ। ਲੋਕੇਸ਼ਨ ਦੇਖੀ ਜਾਈ ਥੱਲੇ।
हाँ, ये तो रास्ता मैं बहुत फेमिलियर हूँ एयरड्री का, इससे जाता रहता हूँ हर हफ्ते। मेरी वो फैमिली उधर रहती है। बाय the way वो भी व्लॉग ये वाला देख रहे हैं।
हाँ,
How are you guys, क्या हाल है आप सब?
How are you? Welcome guys.
Welcome back. तो वो
तो हम एयरट्री आ रहे हैं, आप स्वागत कर सकते हो।
हाईवे से ज्यादा तेज पहुंचेंगे, वरना अंदर अंदर रास्ते से स्पीड लिमिट भी कम होती है, वेयर एंड टेयर ज्यादा लगती है।
ਭਰਾਵਾ, ਜਿਹੜਾ ਜਿਹੜਾ ਰਸਤਾ Uber ਵਾਲੇ ਸ਼ੋਅ ਕਰਦੇ ਆ, ਤੁਸੀਂ ਉਸੇ ਹੀ ਰਸਤੇ ਦੇ ਵਿੱਚ ਜਾਣਾ ਆ।
यही रास्ता दिखा रहा है ये हम लोग अभी यंकी।
ਮੈਨੂੰ ਸਾਰੇ ਜਾਣੇ ਮਾਫ ਕਰ ਦਿਓ ਕਿ ਮੈਂ ਇਹ ਬਲੌਗ ਸ਼ਮੀਰ ਨਾਲ ਬਣਾਉਣ ਦਾ ਡਿਸੀਜਨ ਲਿਆ।
हाँ ने viewers want to see more of me. बताओ अगर व्यूअर्स ने देखना है कमेंट डाउन बिलो कि मैं व्लॉग्स में आऊं या नहीं,
एक व्यूअर तो मैं ही हूं। नहीं,
लेकिन तेरा वोट काउंट नहीं होगा। <laughs>
ਉਹ ਬਾਈ ਬਲੇਕ ਮਾਰ ਦੇ। ਜੇ ਆਹ ਬਲੌਗ ਤੋਂ ਬਾਅਦ ਮੇਰਾ ਕੋਈ ਹਫਤਾ 10 ਦਿਨ ਬਲੌਗ ਨਾ ਆਇਆ ਤੇ ਤੁਸੀਂ ਸਮਝ ਜਿਓ ਵੀ ਰੈਸਟ ਇਨ ਪੀਸ।
तुझे डराना था।
ਬ੍ਰੇਕ ਗੱਡੀ ਦੇ ਕੋਲ ਜਾ ਕੇ ਵੀ ਨਹੀਂ ਬ੍ਰੇਕ ਮਾਰ ਰਿਹਾ।
नहीं, मुझे हंसी आई है। मैंने ये पर्पस ही करा था कि तुम्हें डराऊं, तुम थोड़ा सा।
मैं डर चुका हूं, अभी मत करना दोबारा।
ਇੱਥੇ ਕਲੇਮ ਬਹੁਤ ਮਹਿੰਗੇ ਆ, ਠੀਕ ਆ।
चल
अभी मेरे पास इधर कुछ है भी नहीं कि मैं बेच के पैसे दे दूं।
मैं चलाएंगे तसल्ली। ਕੁਛ ਨਹੀਂ ਹੁੰਦਾ ਵੀਰੇ, ਤੂੰ ਬਹੁਤ ਜੱਟ ਹੈ।
ਮੇਰੇ ਪਾਸ ਲੈ ਦੇ ਕੇ ਇਹ ਸੋਨਾਟਾ ਹੀ ਹੈ। ਜਿਨ੍ਹਾਂ ਦੇ ਮਨ 'ਚ ਸਵਾਲ ਆ ਵੀ ਡੋਰ ਡੈਸ਼ ਵਧੀਆ, ਸਕਿਪ ਵਧੀਆ ਜਾਂ Uber ਵਧੀਆ, ਮੈਂ ਉਹਨਾਂ ਨੂੰ ਦੱਸ ਦਵਾਂ ਪਰਸਨਲ ਐਕਸਪੀਰੀਅੰਸ ਦੇ ਨਾਲ, ਮੇਰੇ ਹਿਸਾਬ ਨਾਲ ਤਾਂ Uber ਵਧੀਆ ਆ, ਕਿਉਂਕਿ Uber ਦੇ ਵਿੱਚ ਤੁਹਾਡੇ ਉੱਤੇ ਕੋਈ ਟਾਈਮ ਲਿਮਟ ਨਹੀਂ ਹੈਗੀ, ਕਦੋਂ ਔਨ ਕਰ ਸਕਦੇ ਆ, ਕਦੋਂ ਆਫ ਕਰ ਸਕਦੇ, ਤੁਹਾਡੀ ਆਪਣੀ ਚੁਆਇਸ ਆ, ਠੀਕ ਆ। ਪਰ ਜੇ ਅਸੀਂ ਗੱਲ ਕਰੀਏ ਡੋਰ ਡੈਸ਼ ਦੀ, ਸਕਿਪ ਦੀ, ਉਹਦੇ ਵਿੱਚ ਤੁਹਾਨੂੰ ਥੋੜਾ ਸ਼ਡਿਊਲਿੰਗ ਵੇ ਦੇ ਹਿਸਾਬ ਕਿਤਾਬ ਨਾਲ ਤੁਰਨਾ ਪੈਂਦਾ ਆ। ਇਹ ਆਪਣਾ ਹੀ ਰਾਹ ਰੂਹ ਥਾਣੀ ਲੈ ਕੇ ਜਾਈ ਜਾਂਦਾ, Uber ਵਾਲੇ ਕੁਝ ਹੋਰ ਰਾਹ ਦਿਖਾਉਂਦੇ ਪਏ ਆ। ਜੇ ਅਸੀਂ ਉਹਨਾਂ ਦੇ ਰਾਹ ਨਾ ਫੋਲੋ ਕਰੀਏ, Uber ਆਈਡੀ ਬੰਦ ਵੀ ਕਰ ਸਕਦੇ ਆ। ਤੇ ਮੈਨੂੰ ਲੱਗਦਾ ਅੱਜ ਇਹ ਮੇਰਾ ਲਾਸਟ ਡੇ ਆ Uber Eats ਤੇ।
व्यूअर्स ये देख, वही सेम रोड आगे इस तरह ही है। ये दिखा रहा है 7 मिनट्स।
ਭਰਾਵਾ, 4 ਮਿੰਟ ਰਹਿ ਗਏ ਸੀ, ਮੈਂ ਹੁਣੀ ਹੁਣੀ ਦੇਖਿਆ, ਹੁਣੀ ਹੁਣੀ।
It says 4.6 kilometers.
ਉਹ ਭਰਾਵਾ, ਮੈਂ ਹੁਣੀ 1 ਮਿੰਟ ਪਹਿਲਾਂ ਦੇਖਿਆ, ਉਹ ਦਿਖਾ ਰਹੇ ਸੀਗੇ ਵੀ 4 ਮਿੰਟ ਰਹਿ ਗਏ।
हाँ नहीं, it says 4 kilometers left, 7 minutes arrival.
ਇਹ ਤੂੰ ਗਲਤ ਰਾਹ ਥਾਣੀ ਲੈ ਕੇ ਆਇਆ, ਤਾਂ ਟਾਈਮ ਵੱਧ ਗਿਆ।
<laughs> नहीं।
ਗਲਤੀ ਤਾਂ ਮੇਰੀ ਹੈ ਜਿਹੜਾ ਇਹਨੂੰ ਗੱਡੀ ਫੜਾਈ। ਇਹ 20 ਕਿਲੋਮੀਟਰ ਦਾ ਆਰਡਰ ਹੀ ਸਾਨੂੰ 40 ਕਿਲੋਮੀਟਰ 'ਚ ਪੈ ਗਿਆ। ਤੇ ਜਿਸ ਬੰਦੇ ਦਾ ਆਪਣੇ ਤੋਂ ਸਮਾਨ ਆ ਖਾਣ ਪੀਣ ਦਾ, ਉਹ ਵੀ ਮੈਨੂੰ ਲੱਗਦਾ ਹੁਣ ਤੇ ਉਹ ਯਾਦ ਭੁੱਲ ਗਿਆ ਹੋਣਾ ਮੈਂ ਕੁਝ ਮੰਗਾਇਆ ਵੀ ਹੈ। ਆ ਜਾਣਾ ਮੀਟ ਐਟ 8:49, ਮਤਲਬ ਇਹ ਘਰ ਨੰਬਰ ਆ ਬੰਦੇ ਦਾ। 8:45 ਆ, ਆਪਾਂ ਦੇਖਣਾ 8:49। ਉਹਨੇ ਲਿਖਿਆ ਬੰਦੇ ਨੇ ਕਿ ਮੈਨੂੰ ਮੀਟ ਐਟ ਡੋਰ, ਡੋਰ ਤੇ ਮਿਲੋ ਰਾਈਟ ਸਾਈਡ। ਤੇ ਹੁਣ ਮੈਂ ਫੜਾ ਕੇ ਆਉਣਾ ਆਰਡਰ ਉਹਦਾ।
Yeah. Blue juice?
Yeah, is it in because on description they show me put it on right side.
His house is not this one. It's like probably Thank you so much.
Okay. Thank you, nice to meet you. ਪਹਿਲਾ ਆਰਡਰ ਆਪਣਾ ਜਿਹੜਾ ਉਹ ਡਿਲੀਵਰ ਹੋ ਗਿਆ ਆ ਤੇ ਹੁਣੀ ਹੁਣੀ ਮੈਂ ਡਿਲੀਵਰ ਕਰਕੇ ਆਇਆ। ਇਹਦੇ ਵਿੱਚ ਟਿਪ ਵੀ ਆ, ਉਹ ਥੋੜਾ ਟਾਈਮ ਬਾਅਦ ਐਡ ਹੋਊਗੀ। Uber ਤੁਹਾਨੂੰ ਆਪ ਦੱਸਦੀ ਆ ਵੀ ਇੱਥੇ ਇੰਨੀ ਤਰੀਕ ਨੂੰ ਇਵੈਂਟ ਹੋਣ ਲੱਗਿਆ ਆ, Uber ਆਪਣੀ ਔਨ ਕਰ ਲਿਓ, ਹਨਾ, ਵੀ ਜੇ ਉੱਥੇ ਇਵੈਂਟ ਆ ਤਾਂ ਘੱਟੋ ਘੱਟ 500-600 ਬੰਦਾ ਤਾਂ ਗਿਆ ਹੋਊਗਾ। ਉਹ ਸਾਰਾ ਆਰਡਰ ਆਨਲਾਈਨ ਕਰਦੇ, Uber ਤੇ ਆਰਡਰ ਕਰਦੇ ਆ ਉਹ ਸਾਰਾ। ਮੈਂ ਤੁਹਾਨੂੰ ਸਟ੍ਰੈਟਜੀ ਬਣਾਉਣੀ ਪੈਣੀ ਆ।
ਆਪਣਾ ਮੈਂ ਤੁਹਾਨੂੰ ਗੱਲ ਕਰ ਰਿਹਾ ਸੀਗਾ ਕਿ Uber ਆਪਣੇ ਆਪ ਸ਼ੋਅ ਕਰਦੀ ਆ, ਹਨਾ। ਸਭ ਤੋਂ ਪਹਿਲਾਂ ਅਸੀਂ ਇੱਧਰ ਕਲਿੱਕ ਕਰਨਾ ਆਪਣੇ, ਉਸ ਤੋਂ ਬਾਅਦ ਇੱਥੇ ਸ਼ੋਅ ਹੁੰਦੇ ਆ ਤੁਹਾਨੂੰ ਓਪਰਚੁਨਿਟੀਜ਼, ਠੀਕ ਆ। ਓਪਰਚੁਨਿਟੀਜ਼ ਤੇ ਕਲਿੱਕ ਕਰਦੇ ਆ, ਸਾਰੇ ਇਹਨਾਂ ਨੇ ਤੁਹਾਨੂੰ ਇਵੈਂਟ ਇੱਥੇ ਦਿਖਾ ਦੇਣੇ ਆ। ਦੇਖੋ, ਵੀਰਵਾਰ ਨੂੰ ਇਵੈਂਟ ਆ 30 ਜਨਵਰੀ ਨੂੰ, ਉਸ ਤੋਂ ਬਾਅਦ ਸ਼ਨੀਵਾਰ ਨੂੰ ਆ 1 ਫਰਵਰੀ ਨੂੰ, ਠੀਕ ਆ, ਐਤਵਾਰ ਨੂੰ ਆ 2 ਫਰਵਰੀ ਨੂੰ। ਮਤਲਬ ਆਹ ਸਾਰੇ ਇਵੈਂਟ ਆ। ਉਸ ਤੋਂ ਬਾਅਦ ਇਹ ਵੀ ਦਿਖਾਇਆ ਵੀ ਹੋਇਆ ਵੀ ਕਿੰਨੇ ਵਜੇ ਸ਼ੁਰੂ ਹੋਣੇ ਆ। 10 ਵਜੇ ਸ਼ੁਰੂ ਹੋਣਾ, 11 ਵਜੇ ਮੁੱਕ ਜਾਣਾ ਆ, 11 ਵਜੇ ਸ਼ੁਰੂ ਹੋਣਾ, 12 ਵਜੇ ਮੁੱਕ ਜਾਣਾ, ਠੀਕ ਆ। ਇਹ ਸਾਰੇ ਇਵੈਂਟ ਆ, ਤੁਸੀਂ ਇਹ ਸਾਰੇ ਚੈੱਕ ਕਰਦੇ ਰਹਿਣਾ, ਕਿਉਂਕਿ ਜਦੋਂ ਜਦੋਂ ਇਵੈਂਟ ਹੁੰਦੇ ਆ, ਜਿਹੜੀ ਜਿਹੜੀ ਜਗ੍ਹਾ ਤੇ ਹੁੰਦੇ, ਉਹ ਜਗ੍ਹਾ ਬਹੁਤ ਜ਼ਿਆਦਾ ਬਿਜ਼ੀ ਹੁੰਦੀ ਆ Earning ਕਰਨ ਲਈ। ਫੇਰ ਭਾਵੇਂ ਉਹ Uber ਰਾਈਡ ਹੋਵੇ, ਭਾਵੇਂ Uber Eats ਹੋਵੇ। ਇੱਥੇ ਸਾਰਾ ਕੁਝ ਦਿਖਾ ਰਹੇ ਆ। ਆਹ ਦੇਖੋ,
ਕਈ ਲੋਕੀ ਇਹ ਚੀਜ਼ ਵੱਲ ਦੇਖਦੇ ਹੀ ਨਹੀਂ ਕਿਉਂਕਿ ਉਹਨਾਂ ਨੂੰ ਇਸ ਚੀਜ਼ ਬਾਰੇ Knowledge ਨਹੀਂ ਹੈਗੀ, ਧਿਆਨ ਨਹੀਂ ਦਿੰਦੇ। ਤੇ ਇਹ ਜੇ ਤੁਸੀਂ ਇਹਨੂੰ ਫੋਲੋ ਕਰੋਗੇ ਫਿਰ 150 200 ਡਾਲਰ ਤੇ ਤੁਹਾਡਾ ਕਿਤੇ ਨਹੀਂ ਗਿਆ, ਕਿਉਂਕਿ ਇਹ ਰੋਜ਼-ਰੋਜ਼ ਇਵੈਂਟ ਨਹੀਂ ਹੁੰਦੇ, ਕਦੀ-ਕਦੀ ਇਵੈਂਟ ਹੁੰਦੇ ਆ, ਸਿਰਫ ਤੁਹਾਨੂੰ ਨਿਗਾਹ ਰੱਖਣੀ ਹੁੰਦੀ ਆ। ਆਹ ਦੇਖੋ ਹੁਣ ਜਿੱਦਾਂ 31 ਤਰੀਕ ਨੂੰ, 31 ਨੂੰ ਕੋਈ ਇਵੈਂਟ ਨਹੀਂ ਹੈਗਾ, ਠੀਕ ਹੈ। ਆਹ 3 ਤਰੀਕ ਨੂੰ ਕੋਈ ਇਵੈਂਟ ਨਹੀਂ ਹੈਗਾ। ਇਦਾਂ ਹੀ ਹਿਸਾਬ 9 ਤਰੀਕ ਨੂੰ ਕੋਈ ਇਵੈਂਟ ਨਹੀਂ ਹੈਗਾ। ਇਦਾਂ ਹੀ ਕਦੀ ਕਦੀ ਇਵੈਂਟ ਹੁੰਦੇ ਆ ਤੇ ਉਦਣ ਵਧੀਆ ਚਾਂਸ ਹੁੰਦਾ ਤੁਹਾਡੀ Earning ਬੂਸਟ ਹੋਣ ਦਾ। ਪਹਿਲੇ ਨੰਬਰ ਤੇ ਜਿਹੜਾ ਇਹ ਦਿਖਾ ਰਹੇ ਹੈਗੇ ਟੋਟਲ ਟ੍ਰਿਪ, ਜਿਹੜੇ 524 ਆ ਤੁਹਾਨੂੰ ਦਿਖ ਰਹੇ ਹੈਗੇ ਜਿਹੜੇ ਹੁਣ ਤੱਕ ਮੈਨੂੰ Uber ਦੇ ਟ੍ਰਿਪ ਆਫਰ ਹੋਏ ਆ। ਦੂਜੇ ਨੰਬਰ ਤੇ ਆ ਦਿਖਾ ਰਹੇ ਜਰਨੀ ਵਿਦ Uber 6 month, 6 ਮਹੀਨੇ ਤੋਂ ਮੈਂ Uber ਕਰ ਰਿਹਾ। 283 ਰਾਈਡਸ, ਇਹ ਤਾਂ ਚਲੋ ਪੈਸੇਂਜਰ ਦਾ ਹੈ ਹਨਾ, ਪਰ ਜਿਹੜੇ ਮੈਂ ਡਿਲੀਵਰੀਆਂ ਟ੍ਰਿਪ ਲਾਏ ਆ ਉਹ ਹੈਗੇ 241। ਤੇ ਜੇ ਆਪਾਂ ਰੇਟਿੰਗ ਦੀ ਗੱਲ ਕਰੀਏ ਤੇ 5 ਸਟਾਰ ਰੇਟਿੰਗ ਆ ਮੇਰੀ, ਜਿਹੜੀ ਤੁਹਾਡੀ ਵੀ ਹੋਣੀ ਚਾਹੀਦੀ ਆ। ਸੈਟੀਸਫੈਕਸ਼ਨ ਰੇਟ ਮੇਰਾ 86% ਆ। ਇਹ ਥੋੜਾ ਜਿਹਾ ਘੱਟ ਆ ਉੱਦਾਂ, ਪਰ ਬੇਕਾਰ ਨਹੀਂ ਹੈਗਾ, ਪਰ ਥੋੜਾ ਜਿਹਾ ਘੱਟ ਆ ਉਹ ਤਾਂ ਕਰਕੇ ਆ ਕਿਉਂਕਿ ਹੁਣ ਮੇਰਾ ਜ਼ਿਆਦਾ ਫੋਕਸ Uber ਰਾਈਡਸ ਵੱਲ ਹੁੰਦਾ ਆ। ਤੇ ਤੁਹਾਡੀ ਵੀ ਇਹ ਰੇਟਿੰਗ ਵਧੀਆ ਹੋਣੀ ਚਾਹੀਦੀ ਆ, ਉਨੇ ਹੀ ਵਧੀਆ ਤੁਹਾਨੂੰ ਆਰਡਰ ਪੈਣਗੇ। 86%। ਬਾਕੀ 22 ਕਸਟਮਰਸ ਨੇ ਮੈਨੂੰ ਅਪ ਦਾ ਉਹ ਦਿੱਤਾ ਹੋਇਆ ਕਿ ਵਧੀਆ ਬੰਦੇ ਦਾ ਕੰਮ ਆ। ਚਾਰ ਜਣਿਆਂ ਨੇ ਦਿੱਤਾ ਹੋਇਆ ਵੀ ਨਹੀਂ, ਬਿਲਕੁਲ ਨਹੀਂ ਵਧੀਆ ਹੈਗਾ, ਠੀਕ ਆ। ਤੇ ਜਿੱਧਰ ਨੂੰ ਜ਼ਿਆਦਾ ਬੰਦੇ ਕਹਿ ਰਹੇ, ਅਸੀਂ ਉੱਧਰ ਨੂੰ ਫੋਕਸ ਕਰਨਾ, ਠੀਕ ਆ।
हर दिन इस तरह नहीं होता कि you make 100 200 dollar, guarantee नहीं होती। ये होता है कि कोई दिन आपके बड़े स्लो गुजरेंगे, कोई दिन होंगे आपके बहुत तेज गुजरेगा।
ਹਾਂ, ਇਹ ਤਾਂ ਗੱਲ ਹੁੰਦੀ ਹੁੰਦੀ। ਇੱਕ ਵਾਰੀ ਮੈਂ ਨਾ 1.5 ਘੰਟੇ ਦੇ ਵਿੱਚ 50 ਡਾਲਰ ਬਣਾਏ ਸੀ। 1.5 ਘੰਟੇ ਦੇ ਵਿੱਚ। ਕਿਉਂ ਬਣਾਏ ਸੀ? ਕਿਉਂਕਿ ਆਰਡਰ ਵੱਡੇ ਸੀਗੇ ਉਹ, ਉਹਦੀ ਪੇ ਵੀ ਮੈਨੂੰ ਜ਼ਿਆਦਾ ਸੀ। ਮੈਂ ਲਾਏ ਦੋ ਤਿੰਨ ਆਰਡਰ ਹੀ ਆ 1.5 ਘੰਟੇ ਦੇ ਵਿੱਚ, ਪਰ 50 ਡਾਲਰ ਬਣ ਗਏ। ਪਰ ਮੁੜ ਕੇ ਪੂਰਾ ਦਿਨ ਵੀ ਲਾ ਕੇ 50 ਨਹੀਂ ਬਣੇ। ਡਿਪੈਂਡ ਕਰ ਰਿਹਾ ਤੁਹਾਨੂੰ ਆਰਡਰ ਕਿੱਦਾਂ ਦੇ ਆ ਰਹੇ ਆ।
वही होता है, कोई दिन स्लो होते हैं, कोई दिन होते हैं तेज, कोई दिन मीडियम होते हैं, डिपेंड होता है।
ਹਾਂ ਹਾਂ, ਉਹ ਯਾਰ ਆ ਨਿਊ ਈਅਰ ਹੁਣ ਗਿਆ ਮਗਰ ਲੋਕਾਂ ਨੇ 4-4 5-500 ਬਣਾਇਆ Uber Eats ਤੇ, ਕਿਉਂਕਿ ਬਿਜ਼ੀ ਬਹੁਤ ਸੀਗੀ Uber Eats। ਜਿਹੜੇ Uber ride passenger ਕਰਦੇ ਆ, ਉਹਨਾਂ ਨੇ ਤਾਂ 8-800 ਡਾਲਰ ਬਣਾਇਆ।
हाँ नहीं, वो न्यू ईयर्स पर इससे सारे।
ਹਾਂ, ਉਹ ਡਿਪੈਂਡ ਕਰਦਾ ਕਿੱਦਾਂ ਦੇ ਦਿਨ ਤੇ ਤੁਸੀਂ ਕਰ ਰਹੇ ਆ। ਹੁਣ ਇਹ ਥਰਸਡੇ ਨੂੰ ਮੰਨਿਆ ਜਾਂਦਾ ਵੀ ਥਰਸਡੇ ਨੂੰ Uber ਬਿਜ਼ੀ ਨਹੀਂ ਹੁੰਦੀ।
लोग यूजुअली सैटरडे पर भी बहुत बिजी मैंने सुना है होती है।
ਹਾਂ, ਸੈਚਰਡੇ ਨੂੰ ਵੀ ਬਿਜ਼ੀ ਹੁੰਦੀ ਹੈ। ਤੇ ਇੱਧਰ ਦਿਨਾਂ ਤੇ ਵੀ ਡਿਪੈਂਡ ਕਰਦਾ। ਹੁਣ ਮੰਨ ਲਾ ਤੂੰ ਰਾਤ ਨੂੰ 2 ਵਜੇ Uber Eats ਕਰਨ ਲੱਗ ਪਿਆ, ਸਵੇਰ ਨੂੰ ਤੂੰ 6 ਵਜੇ ਤੱਕ ਕਹਿ ਰਿਹਾ ਯਾਰ ਪੈਸੇ ਹੀ ਨਹੀਂ ਬਣੇ। ਪੈਸੇ ਕਿੱਦਾਂ ਬਣਨੇ, ਸਾਰੇ ਤਾਂ ਸੁੱਤੇ ਪਏ ਆ।
<laughs> हाँ नहीं, इस टाइम करो जिधर कोई ज्यादातर उठे हुए और I think best time होगा मिड डे और वीकेंड्स पर लेट नाइट।
ਹਾਂ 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 ਹਾਂ, ਮਿਡ ਡੇ, ਹਾਂ, ਵੀਕਐਂਡਸ ਤੇ ਲੇਟ ਨਾਈਟ। ਬਾਕੀ ਤੁਹਾਡੀ ਪਲੇਸ ਜਿੱਦਾਂ ਹੁਣ ਡਾਊਨਟਾਊਨ ਹੋ ਗਿਆ, ਸਟਾਰਟਿੰਗ ਮਤਲਬ ਤੁਸੀਂ ਇਸ ਹਿਸਾਬ ਨਾਲ ਹੀ Uber ਕਰਿਆ ਕਰੋ ਵੀ ਤੁਸੀਂ ਡਾਊਨਟਾਊਨ ਤੋਂ ਸ਼ੁਰੂ ਕਰੋ, ਕਿਉਂਕਿ ਡਾਊਨਟਾਊਨ ਹਮੇਸ਼ਾ ਹੀ ਬਿਜ਼ੀ ਆ। ਉੱਤੋਂ ਜੇ ਤੁਸੀਂ ਡਿਨਰ ਟਾਈਮ ਵੜ ਗਏ ਹੋਰ ਵਧੀਆ, ਬ੍ਰੇਕਫਾਸਟ ਟਾਈਮ ਵੜ ਗਏ ਹੋਰ ਵਧੀਆ, ਕਿਉਂਕਿ ਉੱਥੇ ਤਾਂ ਹੋਣਾ ਹੀ ਹੋਣਾ। ਉੱਤੋਂ ਡਾਊਨਟਾਊਨ ਦੇ ਵਿੱਚ ਕਰੂੰਗੇ, ਗੋਰੇ ਗੋਰੇ ਜ਼ਿਆਦਾ ਆ, ਟਿੱਪਾਂ ਟੁੱਪਾਂ ਵਧੀਆ ਮਿਲ ਜਾਂਦੀਆਂ ਆ।
तो एक और ऑर्डर आया हमें।
ਇਹ ਆਪਾਂ ਨੂੰ ਆਰਡਰ ਪਿਆ ਹੈਗਾ ਆ ਬੋਰਡ ਵਾਕ ਫਰਾਈਜ਼ ਬਰਗਰ ਦਾ। ਚਲੋ ਚਲੀਏ ਫਿਰ।
अच्छा, और Uber में ये भी पूछना था कि अगर ऑर्डर ना आए, तुम्हारी रिकमेंडेशन क्या होती Uber Eats के लिए कि
ਨਹੀਂ ਯਾਰ, ਪਤਾ ਕੀ ਆ, ਜਦੋਂ ਤੁਹਾਨੂੰ ਨਹੀਂ ਆਰਡਰ ਆ ਰਿਹਾ, ਤੁਸੀਂ ਇਹ ਦੇਖੋ ਵੀ ਤੁਹਾਡੇ ਲਾਗੇ ਛਾਗੇ ਪਲਾਜ਼ਾ ਕਿਹੜਾ ਆ ਜਿੱਥੇ ਰੈਸਟੋਰੈਂਟਸ ਹੋਣ ਜਾਂ ਕੋਈ ਫੇਮਸ। ਜਿੱਦਾਂ ਹੁਣ ਸਾਡੇ ਉੱਥੇ ਉਹ ਆਪਣਾ ਸਵਰਨਾ ਵਾਲਾ ਸਾਰੇ ਹੀ ਆ ਉੱਥੇ। ਏਦੀ ਤੁਹਾਡੇ ਉੱਥੇ ਵੀ ਹੈਗਾ ਕੰਟਰੀ ਹਿੱਲ ਵਾਲ, ਜਿੱਥੇ ਉਹ ਆ ਕੀ ਨਾਮ ਉਹਦਾ, ਸਿਜ਼ਲਿੰਗ ਗ੍ਰਿਲ ਵਗੈਰਾ।
हाँ।
ਐਦਾਂ ਤੁਸੀਂ ਪਲਾਜ਼ਾ ਦੇਖੋ, ਜੇ ਤੁਸੀਂ ਕਿਤੇ ਦੂਰ ਵੀ ਆ ਗਏ ਆ, ਪਲਾਜ਼ਾ ਦੇਖੋ ਵੀ ਲਾਗੇ ਛਾਗੇ ਕਿਹੜਾ, ਉੱਥੇ ਜਾਓ ਤੇ ਫੇਰ ਆਰਡਰ ਪੈ ਜਾਊਗਾ। ਜਿੱਦਾਂ ਹੁਣ ਅਸੀਂ ਆਰਡਰ ਫੜਾ ਕੇ ਆਏ ਆ, ਹੁਣ ਇੱਥੇ ਘਰ ਹੀ ਘਰ ਆ, ਇੱਥੇ ਬਹੁਤ ਘੱਟ ਚਾਂਸ ਆ ਵੀ ਤੈਨੂੰ ਆਰਡਰ ਪਊਗਾ।
हाँ
ਤੇ ਉਹ ਚੱਕਰ ਆ। ਉਹ ਇੱਥੇ ਟਿਕਟ ਨਾ ਲੈ ਲਈ, ਸਕੂਲ ਜ਼ੋਨ ਆ ਆਹ।
हाँ, 30 में है। ये देख, ये देख, ये देख, ये देख।
50 ਤੇ ਸੀਗਾ ਜਦੋਂ ਮੈਂ ਕਿਹਾ, ਹੁਣ ਹੌਲੀ ਕੀਤੀ ਹੈ।
<laughs>
ਇਹਨੇ ਮੇਰਾ ਝੱਗਾ ਚੌੜ ਕਰਾਉਣਾ ਇੱਥੇ। ਇੱਕ ਤਾਂ ਇਹ ਬੰਦਾ ਬਹੁਤ ਵਾਧੂ ਪੈਟਰੋਲ ਲਵਾ ਰਿਹਾ ਆ।
यार, प्लाजा इधर से निकलना है, इधर जाएंगे, बिल्डिंग के अंदर मार देंगे। ये देखो, इधर से निकलना है, वो जाना है सामने प्लाजा बोर्ड वॉक।
35 ਮਿੰਟ ਦੇ ਵਿੱਚ ਅਸੀਂ $10 ਬਣਾਏ ਆ।
ये बोर्ड वॉक के जो बर्गर होते हैं, बहुत मजे के हैं, बर्गर के शेक्स और प्रोटीन, इस सारा हलाल होता है।
ਹਾਂ। ਹਲਾਲ ਮਤਲਬ?
वही जिस तरह हम लोग जो सामने हम लोग लाइक गोरों का रेस्टोरेंट है कि वो हलाल देते हैं अंदर, which is बहुत फायदा है।
अगर तू चुप रहेगा तो ये भी बहुत फायदा है।
नहीं, मैं नहीं चुप रहना। और 10 सही है,
ਚੱਲ ਜਾ ਤੂੰ ਲੈ ਆ ਆਰਡਰ ਇਸ ਵਾਰ।
दे देंगे मुझे।
ਹਾਂ, ਉਹਨਾਂ ਨੇ ਕਹਿਣਾ ਕਿਹਦਾ ਆਰਡਰ ਆ, ਤੂੰ ਕਹਿਣਾ ਲਾਰੈਂਸ ਆਹ ਤੇ ਲਾਰੈਂਸ ਦਾ।
हाँ, सही
ਜਦੋਂ ਤੁਸੀਂ ਆਰਡਰ ਰੈਸਟੋਰੈਂਟ ਚੋਂ ਫੜ ਲੈਂਦੇ ਆ, ਉਸ ਤੋਂ ਬਾਅਦ ਤੁਸੀਂ ਵੈਰੀਫਾਈ ਦੀ ਆਰਡਰ ਕਰ ਦੇਣਾ, ਠੀਕ ਆ? ਵੀ ਆਹ ਦੇਖ ਲੈਣੀਆਂ ਸਾਰੀਆਂ ਚੀਜ਼ਾਂ ਵਿੱਚ ਹੈਗੀਆਂ ਆ।
ना एक
ਬੋਰਡ ਵਾਕ ਕਲਾਸਿਕ ਬਰਗਰ ਆ ਤੇ ਆਰਡਰ ਮਾਰ ਲਈਏ ਇਹ।
ना नहीं, ये दो प्रोटीन है, देखते हैं।
ਖਾਣਾ ਹੈ? ਹਾਂ, ਐਕਸੈਪਟ ਕਰ ਲੈਂਦੇ ਆ ਤੇ ਚੱਲ ਕੰਪਲੀਟ ਪਿਕਅਪ ਤੇ ਚਲੋ ਚਲੀਏ। ਚੱਲ ਚਲਾ ਫੇ ਗੱਡੀ। 152 ਹੈ ਘਰ ਨੰਬਰ।
देख रहा हूँ, 152, 152, 152।
ਆਓ ਦੇ।
ये
ਹਾਂ, ਆਹ ਦੇਖ, ਜਿੱਦਾਂ ਉਹਨੇ ਕਿਹਾ ਆ ਵੀ ਲੀਵ ਐਟ ਡੋਰ, ਮਤਲਬ ਡੋਰ ਤੇ ਰੱਖ ਕੇ ਮੁੜਿਆ।
बस तस्वीर।
ਬਸ ਫੋਟੋ ਖਿੱਚਣੀ ਇੱਕ।
हाँ,
ਹਾਂ, ਸਮਾਨ ਉਹਦੇ ਦਰਵਾਜ਼ੇ ਮੂਹਰੇ ਸਮਾਨ ਰੱਖ ਕੇ ਫੋਟੋ ਖਿੱਚਦੇ ਬਸ ਤੇ ਆਰਡਰ ਡਿਲੀਵਰ ਤੇ ਕਲਿੱਕ ਕਰਦੇ।
सही है, सही है, चलो करते हैं।
ਹਾਂ, ਓਕੇ।
आता हूँ 2 मिनट में।
ਨਾ, ਕੋਈ ਨਹੀਂ। ਜਦੋਂ ਅਸੀਂ ਇੱਦਾਂ ਡੋਰ ਦੇ ਬਾਹਰ ਫੋਟੋ ਖਿੱਚ ਦਿੰਨੇ ਆ ਤਾਂ ਇੱਥੇ ਉੱਪਰ ਆ ਜਾਂਦਾ ਅਪਡੇਟਡ। ਉਸ ਤੋਂ ਬਾਅਦ ਤੁਸੀਂ ਡਿਲੀਵਰ ਤੇ ਕਲਿੱਕ ਕਰ ਦੇਣਾ ਆ।
Uber की जो आईडीज होती हैं, मैंने सुना बंद हो जाती हैं, परमानेंट ब्लॉक हो जाती है, उसका क्या सीन है?
ਹੁਣ ਜਿੱਦਾਂ ਮੰਨ ਲਾ ਤੂੰ ਮੈਕਡੋਨਲਡਸ ਤੋਂ ਬਰਗਰ ਵਗੈਰਾ ਲੈ ਕੇ ਆਇਆ, ਠੀਕ ਆ, ਉਹ ਤੇਰੇ ਫੇਵਰੇਟ ਬਰਗਰ ਸੀਗੇ ਤੇ ਤੂੰ ਆਰਡਰ ਮਾਰ ਲਿਆ।
वो फिर नुकसान भी फिर आ जाता है उसमें।
नहीं, नुकसान नहीं आता कुछ भी, वो ऑर्डर तेरा हो गया, अब तू उसको खा सकता है। अगर तू ऐसा बोल देगा Uber को ऑर्डर ठीक नहीं है या मैंने गलत ऑर्डर उठा लिया, हाँ, या मेरा ऑर्डर कोई और उठा के ले गया, तो वो बोलेंगे अभी फिर क्या करना है, तेरे को ऑप्शन देंगे कि ऑर्डर कैंसिल करना है। ਤੇ ਫਿਰ ਤੁਸੀਂ ਆਰਡਰ ਕੈਂਸਲ ਕਰ ਦਿੱਤਾ, ਉਹ ਆਰਡਰ ਤੁਹਾਡਾ ਹੋ ਗਿਆ, ਤੁਸੀਂ ਖਾ ਸਕਦੇ ਆ। ਉਸ ਤੋਂ ਬਾਅਦ ਮੰਨ ਲਾ ਤੂੰ ਇੱਕ ਦਿਨ ਇਦਾਂ ਕਰ ਲਿਆ, ਆਰਡਰ ਖਾ ਲਿਆ, ਤੇਰਾ ਕੋਈ ਨੁਕਸਾਨ ਨਹੀਂ ਹੋਇਆ।
कि अभी फजूल में ना कैंसिल करो। फिर वो हाँ।
ਹਾਂ, ਮੈਂ ਤੈਨੂੰ ਉਹੀ ਗੱਲ ਦੱਸਣ ਲੱਗਾ। ਦੂਜੇ ਦਿਨ ਹੁਣ ਫੇਰ ਤੇਰੇ ਸਾਹਮਣੇ ਨਗਟਸ ਆ ਗਏ। ਤੂੰ ਕਹ ਯਾਰ ਇਹ ਵੀ ਮੇਰੇ ਫੇਵਰੇਟ ਆ, ਤੂੰ ਫੇਰ ਉਹੀ ਸਕੀਮ ਖੇਲਤੀ ਉਹਨਾਂ ਨਾਲ। ਠੀਕ ਆ, ਤੀਜੇ ਦਿਨ ਹੁਣ ਤੇਰੇ ਸਾਹਮਣੇ ਫਿਸ਼ ਪਕੌੜਾ ਆ ਗਿਆ। ਤੂੰ ਕਹ ਯਾਰ ਇਹ ਤਾਂ ਖਾਣਾ ਹੀ ਖਾਣਾ।
<laughs>
ਤੀਜੇ ਦਿਨ ਵੀ ਇਦਾਂ ਹੀ ਹੋ ਗਿਆ। ਚੌਥੇ ਦਿਨ ਤੂੰ ਫੇਰ ਇਦਾਂ ਕਰਨ ਲੱਗਣਾ, ਪਰ ਉਹਨਾਂ ਨੇ ਕਹਿਣਾ your Uber ID is blocked.
इसे तुम इतने कैंसिल कर रहे हो, तुम खा ही जा रहे हो।
ਹਾਂ, ਇਹ ਇਦਾਂ ਨਹੀਂ ਹੈਗਾ ਵੀ ਖਾਓ ਨਾ, ਖਾ ਲਓ ਕਿਤੇ 5 ਦਿਨਾਂ 'ਚ ਇੱਕ ਵਾਰ, 20 ਦਿਨਾਂ 'ਚ ਇੱਕ ਵਾਰ, ਪਰ ਜੇ ਤੁਸੀਂ ਰੋਜ਼ ਉਹ ਕੰਮ ਕਰ ਰਹੇ, ਤੁਹਾਡੀ Uber ਆਈਡੀ ਬੰਦ ਹੋਣੀ ਹੀ ਹੋਣੀ ਆ।
हाँ।
ਇਸ ਕਰਕੇ ਇਸ ਚੱਕਰ ਦੇ ਵਿੱਚ ਪਰਮਾਨੈਂਟ ਆਈਡੀ ਬੰਦ ਹੁੰਦੀ ਹੈ। ਦੂਜਾ ਉਦੋਂ ਹੁੰਦੀ ਆ, Uber ਵਾਲਿਆਂ ਦਾ ਇੱਕ ਰੂਲ ਆ, ਤੂੰ ਆਰਡਰ ਡਿਲੀਵਰ ਵੀ ਕਰ ਆਇਆ ਆ, ਜਦੋਂ ਉਹਨਾਂ ਨੂੰ ਪੁੱਛਣਾ Uber ਨੇ ਵੀ ਆਰਡਰ ਰਿਸੀਵ ਹੋ ਗਿਆ, ਉਹਨਾਂ ਨੇ ਕਹਿਣਾ ਨਹੀਂ ਹੋਇਆ। ਤੇਰੇ ਤੇ ਗੱਲ ਆ ਗਈ ਕਿ Uber ਵਾਲਾ ਬੰਦਾ ਆਇਆ ਸੀ, ਉਹ ਦੇ ਕੇ ਨਹੀਂ ਗਿਆ ਆਰਡਰ।
इससे वो तस्वीर आपको पहचानते हैं।
ਹਾਂ, ਉਹ ਤੇਰੀ ਆਈਡੀ ਵੀ ਬੰਦ ਹੋ ਜਾਣੀ, ਠੀਕ ਆ, ਉਹ ਬੰਦੇ ਨੂੰ ਪੈਸੇ ਵੀ ਰੀਫੰਡ ਹੋ ਗਏ। ਉਹ ਲੋਕੀ 10-12 ਡਾਲਰਾਂ ਲਈ ਤੁਹਾਡਾ ਨੁਕਸਾਨ ਕਰਾ ਦਿੰਦੇ।
हाँ, नहीं, और समटाइम्स अगर ऑर्डर गलत पकड़ा है और तुमने डिलीवर कर दिया।
ਹਾਂ।
इसीलिए मेरे साथ पर्सनली हुआ है, एज अ कस्टमर मैंने Uber Eats use करा था।
ਹਾਂ।
मेरा ड्राइवर था, उसने ये पिज्ज़ा मेरा एक था, उसने हमने ऑर्डर करा था मीट लवर्स, उसने चिकन वाला दे दिया उस मीट लवर्स के बजाय। तो वो फिर रिफंड होया था। लेकिन हमने ड्राइवर को किसी को ब्लेम नहीं करा, you know obviously वो काम करा ऊपर से, लेकिन वही रिफंड हो जाता है कस्टमर को।
ਹਾਂ ਹਾਂ ਇਹ ਕਈ ਇਦਾਂ ਹੁੰਦਾ ਨਾ, ਡਰਾਈਵਰ ਦੀ ਵੀ ਨਹੀਂ ਗਲਤੀ ਹੁੰਦੀ। ਹੁਣ ਜੋ ਸਾਹਮਣੇ ਵਾਲਿਆਂ ਨੇ ਉਹਨੂੰ ਪੈਕ ਕਰਕੇ ਫੜਾਇਆ, ਹੁਣ ਜੋ ਚਾਈਨੀਜ਼ ਬੰਦੇ ਜਾਂ ਗੋਰੇ ਗੂਰੇ ਜਿਹੜਾ ਫੂਡ ਖਾਂਦੇ, ਉਹਦੇ ਬਾਰੇ ਸਾਨੂੰ ਕੀ Knowledge ਆ?
हाँ, एग्जैक्टली।
ਤੇ ਉਹ ਜੋ ਰੈਸਟੋਰੈਂਟ ਨੇ ਫੜਾਇਆ, ਬੰਦਾ ਤਾਂ ਲੈ ਆਇਆ ਬੈਗ 'ਚ ਪਾ ਕੇ, ਹੁਣ ਘਰ ਜਾ ਕੇ ਕੁਝ ਹੋਰ ਚੀਜ਼ ਨਿਕਲੀ, ਉਹਦੇ ਵਿੱਚ ਉਹਦੀ ਨਹੀਂ ਨਾ ਗਲਤੀ Uber ਵਾਲੇ ਦੀ, ਉਹ ਚੱਕਰ ਹੋ ਜਾਂਦਾ।
So guys, It's unfortunate I have to go back home, घर जाना होएगा, तो इधर हम लोग व्लॉग एंड करें ना।
ਯਾਰ, ਸਾਰਾ ਪਲਾਨ ਖਰਾਬ ਕਰ ਦਿੱਤਾ ਸ਼ਮੀਰ ਨੇ, ਠੀਕ ਹੈ।
अगर काम नहीं होता है, नहीं जाता, लेकिन अब जाना होएगा। लेकिन वंस अगेन बड़ा मजा आया व्लॉग में आते।
ਅਸੀਂ ਸਿਰਫ ਅੱਜ ਦੋ ਤੋਂ ਤਿੰਨ ਟ੍ਰਿਪ ਲਾਏ ਸੀਗੇ, ਪਹਿਲਾਂ ਹੀ ਦੇਖ ਲਓ ਇਸ ਬੰਦੇ ਨੇ ਸਾਰਾ ਕੰਮ ਖਰਾਬ ਕਰ ਦਿੱਤਾ। ਕਹਿੰਦਾ ਵੀ ਕੰਮ ਪੈ ਗਿਆ ਜ਼ਰੂਰੀ, ਘਰ ਨੂੰ ਜਾਣਾ ਪੈਣਾ। ਹੁਣ ਮੈਂ ਬਸ ਸ਼ਮੀਰ ਨੂੰ ਡ੍ਰੌਪ ਆਫ ਕਰਨ ਆਇਆ ਆ। ਪਰ I hope ਕਿ ਜਿੰਨਾ ਵੀ ਵਲੌਗ ਬਣਿਆ ਤੁਸੀਂ ਇੰਜੋਏ ਕੀਤਾ ਹੋਊਗਾ। ਆਪਣੇ ਤੋਂ ਥੋੜਾ ਜਿਹਾ ਟਾਈਮ ਹੋਰ ਹੁੰਦਾ ਤਾਂ ਮੈਂ ਹੋਰ ਲੰਬਾ ਵਲੌਗ ਬਣਾਉਂਦਾ, ਪਰ ਇਕੱਲੇ ਬੰਦੇ ਲਈ Uber Eats ਦਾ ਥੋੜਾ ਜਿਹਾ ਔਖਾ ਹੋ ਜਾਣਾ, ਕਿਉਂਕਿ ਬੈਗ ਬੂਗ ਜੋ ਸ਼ੂਟ ਕਰਨਾ ਥੋੜਾ ਮੁਸ਼ਕਲ ਹੋ ਜਾਣਾ। ਤੇ ਅਸੀਂ ਫੇਰ ਕਿਸੇ ਟਾਈਮ ਕੈਰੀ ਔਨ ਕਰਾਂਗੇ, ਪਰ ਜੋ ਜੋ ਮੈਂ ਤੁਹਾਨੂੰ ਵਲੌਗ ਦੇ ਵਿੱਚ ਗੱਲਾਂ ਦੱਸੀਆਂ, ਉਹ ਸਾਰੀਆਂ ਤੁਸੀਂ ਫੋਕਸ ਕਰਿਓ ਉਹਨਾਂ ਚੀਜ਼ਾਂ ਦੇ ਉੱਤੇ, ਤੇ ਵਧੀਆ Earning ਹੋ ਜਾਂਦੀ ਹੈ Uber Eats ਦੇ ਵਿੱਚ। ਤੇ ਬਾਕੀ ਐਦਾਂ ਦੇ ਤੜਾਕੇਦਾਰ ਫੜਾਕੇਦਾਰ ਵਲੌਗ ਦੇਖਣ ਲਈ ਸਬਸਕ੍ਰਾਈਬ ਕਰ ਲਿਓ।
लाइक, सब्सक्राइब और नोटिफिकेशंस भी टर्न ऑन करो।
ਨੋਟੀਫਿਕੇਸ਼ਨ we turn off ਕਰ ਲਿਓ। ਤੇ ਮੈਂ ਪੂਰੀ ਟਰਾਈ ਕਰੂੰਗਾ ਅੱਗੇ ਤੋਂ ਇਸ ਬੰਦੇ ਨੂੰ ਨਾ ਬਲੌਗ 'ਚ ਲਿਆਂਦਾ ਜਾਵੇ, ਕਿਉਂਕਿ ਸਾਰਾ ਪਲਾਨ
नहीं कमेंट करेंगे, नहीं कमेंट करेंगे, आएगा, मैं वापस आऊंगा आप लोगों के लिए।
ਸਾਰਾ ਪਲਾਨ ਇਹਨੇ ਖਰਾਬ ਕਰ ਦਿੱਤਾ। ਘੱਟੋ ਘੱਟ 6-7 ਘੰਟੇ ਦਾ Uber ਕਰਨੀ ਚਾਹੀਦੀ ਸੀ, ਫੇਰ ਪਤਾ ਲੱਗਣਾ ਸੀਗਾ ਕਿੰਨੇ ਪੈਸੇ ਬਣਦੇ ਕਿੰਨੇ ਨਹੀਂ। ਪਰ ਚਲੋ ਕੋਈ ਨਹੀਂ, ਫੇਰ ਕਿਸੇ ਟਾਈਮ ਫੇਰ ਕਦੀ ਚਾਂਸ ਮਿਲਿਆ ਤਾਂ ਇਹਦਾ ਬਣਾਵਾਂਗੇ ਪਾਰਟ 2, ਤੇ ਉਦੋਂ ਸ਼ੂਟ ਕਰਾਂਗੇ ਚੰਗੀ ਤਰ੍ਹਾਂ। ਤੇ ਓਕੇ ਆ, ਉਦੋਂ ਤੱਕ ਲਈ ਬਾਏ ਬਾਏ ਸਾਰਿਆਂ ਨੂੰ, ਤੇ ਸੌਰੀ ਕਹਿ ਸਾਰਿਆਂ ਨੂੰ ਪਹਿਲਾਂ।
<laughs> चलो ओके, सॉरी यार, बाय।
ਓਕੇ ਜੀ, ਬਾਏ ਬਾਏ।